ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਜਿਹੜਾ ਬੱਚੀ ਦਾ ਫਾਦਰ ਹੈ, ਉਹ ਮੇਰੇ ਕੋਲ ਸਰਵਿਸ ਕਰਦਾ ਹੈ।
ਓਕੇ ਜੀ।
ਇਹ ਇੱਕ 28 ਤਰੀਕ ਨੂੰ ਬੱਚੀ ਲੈ ਕੇ ਆਏ, ਜਿਹਦੇ ਵਿੱਚ ਡਬਲ ਨਮੂਨੀਆ ਸਟਾਰਟ ਹੋ ਗਿਆ ਸੀ।
ਠੀਕ ਹੈ।
ਇਹਨਾਂ ਨੇ ਅੱਜ 31 ਤਰੀਕ ਤੱਕ ਜਿਹੜੀ ਕਿਉਂ ਵੇਟ ਕੀਤੀ ਇੱਥੇ? ਫਿਰ ਇਹਨਾਂ ਨੇ ਸਵੇਰੇ ਆ ਕੇ ਆ ਦੇਖੋ ਜੀ ਬਲੱਡ ਟੈਸਟ ਲਿਆ, ਜਿਹਦੇ ਵਿੱਚ ਇਹਨਾਂ ਦੀ ਬੱਚੀ ਦੀ ਡੈਥ ਹੋ ਚੁੱਕੀ ਸੀ ਕਿ ਉਹ ਉਸ ਤੋਂ ਬਾਅਦ ਇਹਨਾਂ ਨੇ ਪੱਲਾ ਝਾੜਨ ਵਾਸਤੇ, ਇਹ ਦੇਖੋ ਇੱਕ ਐਵੀਡੈਂਸ ਰਿਪੋਰਟ ਹੈ, ਇਹਨਾਂ ਨੇ ਦੀਪ ਹਸਪੀਟਲ ਰੈਫਰ ਕਰ ਦਿੱਤਾ।
ਠੀਕ ਹੈ।
ਦੀਪ ਹਸਪੀਟਲ ਰੈਫਰ ਇਸ ਲਈ ਗਿਆ ਦੀਪ ਨਹੀਂ, ਦੀਪ ਹਸਪੀਟਲ ਗਏ, ਉਹਨੇ ਸਰਟੀਫਿਕੇਟ ਦੇ ਦਿੱਤਾ।
ਮਤਲਬ ਇਹਨਾਂ ਕੋਈ ਇਲਾਜ ਸੰਭਵ ਨਹੀਂ ਸੀ ਤਾਂ ਹੀ?
ਮੇਰੇ ਕੋਲ 1 ਘੰਟਾ ਹੋ ਗਿਆ, ਬੱਚਾ ਡੈੱਡ ਆਇਆ।
ਠੀਕ ਹੈ।
ਜਿੱਦਾਂ ਬੱਚਾ ਆਇਆ, ਐਜ਼ it is ਮੈਂ ਤੁਹਾਨੂੰ ਸੌਂਪ ਰਿਹਾ।
ਠੀਕ ਹੈ।
ਇਹਦਾ ਫਾਦਰ ਡਰ ਗਿਆ ਵੀ ਸ਼ਾਇਦ ਮੇਰੇ ਤੋਂ ਪੈਸੇ ਨਾ ਲੈਣ, ਕਿਉਂਕਿ ਹਿਮਾਚਲ ਸਾਥੀ ਪੈਸੇ ਤੇ ਦੇਣ ਜੋਗੇ ਹੈ ਨਹੀਂ ਗੇ ਜੀ।
ਜੀ ਜੀ।
ਫਿਰ ਮੈਂ ਗਿਆ, ਉਹਨਾਂ ਨੇ ਬੱਚੀ ਨੂੰ ਜਿਹੜੀ ਬੋਡੀ ਹੈ ਉਹ ਸਪੁਰਦ ਮੇਰੇ ਹਵਾਲੇ ਕਰ ਦਿੱਤੀ, ਨਾਲ ਸਰਟੀਫਿਕੇਟ ਦੇ ਦਿੱਤਾ ਕਿ ਬੱਚਾ ਆਲਰੇਡੀ ਡੈੱਡ ਹੀ ਸਾਡੇ ਕੋਲ ਆਇਆ ਹੈ ਤੇ ਡੈੱਡ ਤੁਸੀਂ ਲੈ ਚੱਲੇ।
ਠੀਕ ਹੈ।
ਸਵਾਲ ਇਸ ਚੀਜ਼ ਦਾ ਹੈ ਕਿ ਇਹਨਾਂ ਨੇ ਜਦੋਂ ਬੱਚਾ ਡੈੱਡ ਹੋ ਗਿਆ, ਉਸ ਲਈ ਇਹਨਾਂ ਨੇ ਰੱਖਿਆ ਕਿਉਂ ਰੱਖਿਆ? ਡਬਲ ਨਮੂਨੀਆ ਸਟਾਰਟ ਹੋ ਗਿਆ, ਇਹਨਾਂ ਦੇ ਵੱਸ ਨਹੀਂ, ਰੈਫਰ ਕਰ ਦਿੰਦੇ।
ਉਹੀ ਬੱਚਾ ਹਸਪੀਟਲ ਕਿਉਂ ਸਾਹਮਣੇ ਸੀਐਮਸੀ ਹੈ, ਹੋਰ ਹਸਪੀਟਲ ਨੇ।
ਪਰ ਇਹਨਾਂ ਨੇ ਇਹਨਾਂ ਦਾ ਮੈਂ ਇਹਨਾਂ ਨਾਲ ਪੀਸਫੁਲੀ ਗੱਲ ਕਰਨ ਆਇਆ ਸੀ। ਮੈਂ ਇਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਸਰ ਇਸ ਤਰ੍ਹਾਂ ਹਿਮਾਚਲ ਸਾਥੀ ਹੈ, ਉਹਨਾਂ ਦਾ ਬੜਾ ਲਾਸ ਹੋ ਗਿਆ, ਇਹ ਲਾਸ ਪੂਰਾ ਨਹੀਂ ਹੋਣਾ। ਤੁਸੀਂ ਵੈਸੇ ਹੀ ਸਿਰ ਤੇ ਹੱਥ ਰੱਖ ਦਿਓ, ਉਹਨਾਂ ਨੂੰ ਥੋੜਾ ਜਿਹਾ ਕੰਪਨਸੇਸ਼ਨ ਆਪਾਂ ਕਰ ਦਈਏ।
ਜੀ ਜੀ ਜੀ।
ਕਿ ਪੱਲਾ ਝਾੜ ਗਏ ਜੀ, ਕਿਉਂਕਿ ਸਾਡੇ ਕੋਲ ਤਾਂ ਕਦੇ ਹੈ ਹੀ ਕੁਛ ਨਹੀਂ, ਸਾਡੇ ਤੋਂ ਗਲਤੀ ਨਹੀਂ ਹੋਈ। ਫਿਰ ਨਹੀਂ ਗਲਤੀ ਹੋਈ, ਅਸੀਂ ਲੀਗਲ ਅਥਾਰਟੀਜ਼ ਕੋਲ ਗਏ, 2 ਨੰਬਰ ਥਾਣੇ ਗਏ ਔਰ ਤੁਹਾਡੇ ਪ੍ਰੈਸ ਸਾਹਿਬਾਨ ਨੂੰ ਅਸੀਂ ਆ ਕੇ ਆਪਣਾ ਦੁੱਖੜਾ ਸੁਣਾ ਰਹੇ ਹਾਂ।
ਭਾਜੀ, ਇਹ ਕਿੰਨੇ ਵਜੇ ਦੀ ਮੌਤ ਹੋਈ ਹੈ?
ਇਹ ਗੱਲ ਸਰ 1:30 ਵਜੇ ਇੱਥੋਂ ਲੈ ਕੇ ਗਏ ਹੈ। ਰਸਤੇ ਦੇ ਵਿੱਚ ਥੋੜਾ 15-20 ਮਿੰਟ ਟ੍ਰੈਫਿਕ 'ਚ ਲੱਗਿਆ, ਉੱਥੇ 3 ਵਜੇ ਅਸੀਂ ਪਹੁੰਚੇ। ਇਹ ਮੈਂ ਪਹੁੰਚਿਆ ਮੈਂ 3 ਵਜੇ, ਆਲਰੇਡੀ ਬੱਚਾ ਡੈਡ ਹੀ ਸੀਗਾ। ਉਹਨਾਂ ਨੇ ਬੱਚਾ ਐਦਾਂ ਹੀ ਰੱਖਿਆ ਹੋਇਆ ਸੀ, ਕਹਿੰਦੇ ਬੱਚਾ ਡੈਡ ਹੀ ਸਾਡੇ ਕੋਲ ਆਇਆ।
2:30 ਵਜੇ?
ਹਾਂ, 2:30 3 ਵਜੇ ਦੀ ਗੱਲ ਹੈ ਜੀ।
ਉਹਨਾਂ ਨੇ ਕੀ ਇੱਕ ਘੰਟਾ ਪਹਿਲਾਂ ਮਰ ਚੁੱਕਾ?
ਹਾਂ, ਇੱਕ ਘੰਟਾ ਪਹਿਲੇ ਮਰ ਚੁੱਕਿਆ। ਇਹ ਬੱਚੇ ਉੱਥੇ 1:30 ਵਜੇ ਪਹੁੰਚ ਗਏ ਸੀ ਤੇ ਲਗਭਗ 1:30 1:45 ਵਜੇ ਦੀ ਗੱਲ ਹੋ।
ਬੱਚਾ ਸਰਵਾਈਵ ਨਹੀਂ ਕਰ ਪਾਇਆ ਜਾਂ ਫਿਰ ਡਾਕਟਰਾਂ ਦੀ ਅਣਗਹਿਲੀ ਹੈ?
ਜਿਹੜਾ ਮੈਂ ਤੇ ਇਹੀ ਕਹੂੰਗਾ ਜੀ, ਜੇ ਤੁਹਾਡੇ ਕੋਲ ਬੱਚਾ ਨਹੀਂ ਸੰਭਲਿਆ, ਤੁਸੀਂ ਪਹਿਲੇ ਕਿਉਂ ਰੱਖਿਆ ਉਹਨੂੰ? ਤੁਸੀਂ ਸਵੇਰੇ ਟੈਸਟ ਕਿਉਂ ਕੀਤੇ ਹੁੰਦੇ?
ਨਿਮੋਨੀਆ ਨੂੰ ਲੈ ਕੇ-
ਕਿਉਂ ਟੈਸਟ ਕੀਤੇ ਹੁੰਦੇ? ਤੁਸੀਂ ਉਦੋਂ ਕਹਿੰਦੇ ਲਓ ਜੀ ਲੈ ਜਾਓ ਜੀ ਉੱਥੋਂ। ਉਸ ਵੇਲੇ ਇਹ ਟੈਸਟਾਂ ਤੋਂ ਬਾਅਦ ਬੱਚਾ ਜਿਹੜਾ ਹੈ ਉਹ ਗੁਜ਼ਰ ਗਿਆ। ਬੱਚਾ ਇੱਥੇ ਹੀ ਗੁਜ਼ਰਿਆ, ਪੱਲਾ ਝਾੜਨ ਵਾਸਤੇ ਇਹਨਾਂ ਨੇ ਦੀਪ ਹਸਪੀਟਲ ਨੂੰ ਰੈਫਰ ਕਰ ਦਿੱਤਾ। ਹੁਣ ਇਹ ਕਹਿ ਰਹੇ ਨੇ ਬੱਚਾ ਇੱਥੋਂ ਅਲਾਈਵ ਗਿਆ, ਪਰ ਬੱਚਾ ਇੱਥੋਂ ਅਲਾਈਵ ਨਹੀਂ ਗਿਆ।
ਹੁਣ ਪਰਿਵਾਰ ਦੀ ਕੀ ਮੰਗ ਹੈ?
ਜਸਟਿਸ ਚਾਹੀਦਾ ਜੀ, ਹੋਰ ਕੁਝ ਨਹੀਂ ਚਾਹੀਦਾ।
ਇਨਸਾਫ ਮੰਗਦਾ, ਹੋਰ ਕੀ।
ਉਹ ਇਨਸਾਫ ਹੀ ਚਾਹੀਦਾ।
ਓਕੇ ਜੀ, ਓਕੇ।
ਉਹ ਤੁਹਾਡੇ ਦੁਆਰਾ ਮਿਲ ਜਾਏ, ਇੱਕ ਮੀਡੀਆ ਪਿੱਲਰ ਹੈ, ਉਹ ਮਿਲ ਜਾਏ ਤੇ ਇਹਨਾਂ ਦਾ ਭਲਾ ਹੋ ਜਾਊਗਾ। ਹੋਰ ਕੋਈ ਇੱਥੇ ਇਹ ਸਭ ਰਿਸ਼ਤੇਦਾਰ ਹੈ ਬੱਚੀ ਦੇ ਵਾਸਤੇ ਹੀ ਆਏ ਹੈ, ਇਹਨਾਂ ਵਾਸਤੇ ਹੀ ਆਏ ਹੈ, ਕਿਸੇ ਨੂੰ ਕੋਈ ਲਾਲਚ ਨਹੀਂ
ਜੀ।
ਦੂਰ ਰਹਿੰਦੇ ਆ,
ਹੈ। ਇੰਨੀ ਠੰਡ ਪੈ ਰਹੀ ਹੈ, ਉਹ ਸਿਰਫ ਇੱਕ ਬੱਚੀ ਦੇ ਸਾਂਤਵਨਾ ਵਾਸਤੇ।
ਬੱਚੀ ਕਰਕੇ ਆਏ ਆ।
ਐਕਸੀਡੈਂਟ ਹੋਇਆ ਕੀ, ਬਸ ਇਹ ਚੀਜ਼ ਦੱਸ ਦਿਓ।
ਐਕਸੀਡੈਂਟ, ਮੇਰੀ ਗੱਲ ਸੁਣ, ਮੈਂ ਹੁਣੀ ਆਇਆ, ਮੈਂ ਜੇ ਮੌਕਾ ਨੇ ਵੇਖਿਆ ਨਹੀਂਗਾ। ਅਸੀਂ ਘਰ ਵੀ ਵੇਖਾਂਗੇ, ਜੋ ਅੱਗੇ ਚੱਲੂਗੀ ਚੱਲਾਂ ਕਰਾਂਗੇ।
ਉਹ ਅਸੀਂ ਉਹਨਾਂ ਨੂੰ
ਪਰਿਵਾਰ ਨੇ ਕੀ ਦੋਸ਼ ਲਾਇਆ ਜੀ?
ਡਾਕਟਰ ਨਾਲ ਗੱਲ ਕੀਤੀ ਹੈ।
ਪਰਿਵਾਰ ਨੇ ਕੀ ਦੋਸ਼ ਲਾਇਆ?
ਪਰਿਵਾਰ ਨੇ ਦੋਸ਼ ਲਾਇਆ ਵੀ ਸਾਡਾ ਬੱਚਾ ਦਾ ਮਾਰਤਾ।
ਮਾਰਤਾ, ਹਾਂ।
ਠੀਕ ਹੈ।
ਸਮਝ ਗਏ?
ਤੇ ਇੱਥੋਂ ਇੱਥੋਂ ਡੈਡ
ਇਹਦੇ ਵਿੱਚ ਡਾਕਟਰ ਦੀ ਰਿਪੋਰਟ ਕੀ ਹੈ ਕਿ ਸਾਡੇ ਕੋਲ ਆਇਆ ਸੀ, ਅਸੀਂ ਟੈਸਟ ਲਿਆ ਸੀ, ਪਰ ਅਸੀਂ ਸਾਡੇ ਕੋਲ ਇਹਨੇ ਹੈ ਨਹੀਂ ਸੀ ਸਾਡੇ ਕੋਲ ਦਵਾਈਆਂ ਤੇ ਅਸੀਂ ਰੈਫਰ ਕਰਤਾ ਜੀ।
ਰੈਫਰ ਕਰ
ਰਸਤੇ ਹੀ ਮਰ ਗਿਆ।
ਠੀਕ ਹੈ।
ਆਹ ਬੋਲਦੇ ਹੋ।
ਓਕੇ, ਇਹ ਡਾਕਟਰ ਦਾ ਕਹਿਣਾ ਠੀਕ ਹੈ।
ਉਹਨਾਂ ਬਿਆਨ ਡਾਕਟਰ ਦਾ ਬਿਆਨ ਹੈ।
ਵੀ ਡੈਡ ਨਹੀਂ ਆਇਆ।
ਡੈਡ ਨਹੀਂ ਆਇਆ।
ਹੁਣ ਇਹਦੇ ਵਿੱਚ ਅੱਗੇ ਕੀ ਪ੍ਰੋਸੈਸ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਵੇਖਾਂਗੇ ਆਪਾਂ।
ਅੱਗੇ ਵੇਖਾਂਗੇ ਉਹ ਤਬਦੀਲ ਪੜਤਾਲ ਕਰਾਂਗੇ।
ਅੱਗੇ ਜੋ ਚੱਲੂ ਕਾਰਵਾਈ ਆਪਾਂ ਕਰਾਂਗੇ। ਪੜਤਾਲ ਕਰਾਂਗੇ ਆਪਾਂ।
ਹਾਂ, ਪੜਤਾਲ ਕਰਨ ਤੋਂ ਬਾਅਦ ਪਤਾ ਲੱਗੂਗਾ ਕਿ ਕੀ ਹਿਸਾਬ
ਉਹ ਬਾਅਦ 'ਚ ਜੋ ਹੋਊਗਾ ਹੱਕ ਕਰਾਂਗੇ ਆਪਾਂ।
ਠੀਕ ਹੈ। ਅੱਛਾ, ਲਾਓ ਇੱਥੇ ਜਲਦੀ ਲਾ ਜਲਦੀ ਲਾਓ। ਕੀ ਨਾਮ ਕੀ ਤੁਹਾਡਾ?
ਸੋਨੀ।
ਅੱਛਾ ਸੋਨੀ ਜੀ, ਹੋਇਆ ਕੀ ਹੈ?
ਹੋਇਆ ਵੀਰੇ, ਬਸ 28 ਤਰੀਕ ਨੂੰ ਮੈਂ ਲੈ ਕੇ ਆਈ ਆ। ਕਹਿੰਦੇ ਨੇ ਭੱਖ ਭੁੱਖ ਦਿੱਤੀ, ਕਹਿੰਦੇ ਠੀਕ ਠਾਕ ਭੱਖ ਦੇ ਜੇ ਸਵੇਰੇ ਡਾਕਟਰ ਕਹਿੰਦਾ ਦਵਾਈ ਲੈ ਜਿਓ। ਮੈਂ ਦਵਾਈ ਲੈਣੀ, ਦਵਾਈ ਨੂੰ ਦੇਤੀ। ਮੈਂ 2 ਦਿਨ ਦਵਾਈ ਦਿੰਦੀ ਰਹੀ, ਭੱਖ ਵੀ ਇੱਥੇ ਮੈਂ ਦਵਾਉਂਦੀ ਰਹੀ ਆ।
ਠੀਕ ਹੈ।
ਤੇ ਅੱਜ ਮੇਰੀ ਕੁੜੀ ਵੀ ਜਿੱਦਾਂ ਰੋਂਦੀ ਸੀ ਨਾ, ਆਵਾਜ਼ ਨਹੀਂ ਆ ਰਹੀ ਸੀ।
ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ।
ਕੁੜੀ ਨੂੰ ਆਵਾਜ਼ ਨਹੀਂ ਆਉਂਦੀ। ਮੈਂ ਕਿਹਾ ਡਾਕਟਰ ਜੀ, ਰੋਂਦੀ ਨਾ, ਰੋਣ ਨੂੰ ਪ੍ਰੋਬਲਮ ਰੋਣ ਦੀ ਪ੍ਰੋਬਲਮ ਆਉਂਦੀ ਪਈ ਆ, ਮੈਂ ਰੋਂਦੀ ਤਾਂ ਆਵਾਜ਼ ਨਹੀਂ ਆਉਂਦੀ ਤੇ ਕਹਿੰਦੇ ਫੈਕਸ਼ਨ ਹੈ।
ਚਲੋ ਚਲੋ, ਅੱਛਾ।
ਮੈਂ ਫੈਕਸ਼ਨ ਆ ਰਹੀ ਹੈ, ਫੈਕਸ਼ਨ ਕਹਿੰਦੇ ਫੈਕਸ਼ਨ। ਮੈਂ ਫੈਕਸ਼ਨ ਹੈਗੀ, ਦਵਾਈ ਦਵਾਈ ਦੇ ਦਿਓ, ਮੈਂ ਦਵਾਈ ਦੇ ਦਿਓ। ਕਹਿੰਦੇ ਤੁਸੀਂ ਪਹਿਲਾਂ ਰਿਪੋਰਟਾਂ ਕਰਾ ਲਓ। ਫਿਰ ਰਿਪੋਰਟਾਂ ਕਰਾਈ, ਕਹਿੰਦੇ ਠੀਕ ਆਈ ਹੈ। ਫਿਰ ਕਹਿੰਦੇ ਨਹੀਂ, ਜ਼ਿਆਦਾ ਸੀਰੀਅਸ, ਤੁਸੀਂ ਲੈ ਕੇ ਭੱਜੋ। ਮੈਂ ਡਾਕਟਰ ਜੀ, ਧੜਕਣ ਦੀ ਆਵਾਜ਼ ਨਹੀਂ ਆ ਰਹੀ, ਮੇਰੀ ਬੇਟੀ ਨਹੀਂ ਹੈਗੀ।
ਇਹ ਕਿੰਨੇ ਵਜੇ ਦੀ ਘਟਨਾ ਜੀ?
ਇਹ 2 ਵਜੇ ਦੀ ਘਟਨਾ।
ਤੇ ਬੱਚੇ ਦੀ ਜਿਹੜੀ ਤੁਹਾਡੇ ਡੈਥ ਹੋਈ ਹੈ, ਉਹ ਇੱਥੇ ਹੋਈ ਹੈ ਜਾਂ?
ਇੱਥੇ ਹੀ ਹੋ ਗਈ ਸੀ।
ਅੱਛਾ, ਫਿਰ ਉਸ ਤੋਂ ਬਾਅਦ ਕਿੰਨੀ ਦੇਰ ਇਹ ਤੁਹਾਨੂੰ ਘੁਮਾਉਂਦੇ ਰਹੇ?
ਇਹ ਮੈਨੂੰ ਘੰਟਾ, ਅੱਧਾ ਘੰਟਾ ਘੁਮਾਉਂਦੇ ਰਹੇ ਨੇ।
ਟਾਲ ਮਟੋਲ ਕਰਦੇ ਰਹੇ?
ਹਾਂਜੀ।
ਤੇ ਕੀ ਲੱਗਦਾ, ਇਲਾਜ ਦੇ ਦੌਰਾਨ ਲਾਪਰਵਾਹੀ ਕੀਤੀ ਗਈ ਡਾਕਟਰਾਂ
ਹਾਂਜੀ, ਮੈਂ ਕਿਹਾ, ਮੈਂ ਤੁਸੀਂ ਇੱਥੇ ਐਡਮਿਟ ਕਰ ਲਓ, ਸਾਡਾ ਹਸਪੀਟਲ ਹੈ।
ਤੁਸੀਂ ਜਦੋਂ ਬੱਚਾ ਆਪਣਾ
ਅੱਜ ਤੁਸੀਂ ਇੱਥੇ ਨੂੰ ਲੈ ਕੇ ਆਏ ਸੀ ਬੱਚੀ ਨੂੰ, ਉਦੋਂ ਠੀਕ ਠਾਕ ਸੀਗੀ?
ਹਾਂਜੀ, ਠੀਕ।
ਉਦੋਂ ਠੀਕ ਸੀ। ਇੱਥੇ ਇਹਨਾਂ ਨੇ ਕੋਈ ਦਵਾਈ ਜਾਂ ਕੋਈ ਇੰਜੈਕਸ਼ਨ?
ਕੁਛ ਨਹੀਂ ਸੀ। ਇਹਨਾਂ ਨੇ ਟੀਕਾ ਲਾਇਆ ਪੈਰ ਤੇ।
ਟੀਕਾ ਲਗਾਇਆ ਸੀ ਪੈਰ ਤੇ।
ਜਿੱਦਾਂ ਖੂਨ ਟੈਸਟ, ਸ਼ੂਗਰ ਟੈਸਟ ਕੀਤੀ ਆ।
ਅੱਛਾ ਜੀ, ਤੁਹਾਡੇ ਮੁਤਾਬਕ ਗਲਤ ਟੀਕਾ ਲਗਾਇਆ ਇਹਨਾਂ ਨੇ?
ਉਹਨਾਂ ਕਰਨਾ ਉਹਨੇ ਕਰਨਾ ਨਾ ਠੀਕ ਬਿਮਾਰ ਮੈਂ ਜ਼ਿਆਦਾ ਹੋ ਗਈ ਸੀ। ਹਾਂਜੀ।
ਤੁਸੀਂ ਜਦੋਂ ਬੱਚਾ ਦੇਖਿਆ ਸੀ ਆਪਣਾ ਲਾਸਟ ਟਾਈਮ, ਬੱਚਾ ਮਤਲਬ ਤੁਹਾਡਾ ਕਿਸ ਟਾਈਮ ਦੇਖਿਆ ਸੀ ਤੁਸੀਂ?
ਮੈਂ ਅੰਦਰ ਦੇਖਿਆ ਸੀ ਹਸਪੀਟਲ ਮੈਂ ਅੰਦਰ।
ਸੀਗਾ ਬੱਚਾ ਉਸ time?
ਹਾਂਜੀ, ਬਸ ਉਹਨਾਂ ਨੇ ਪੈਰ ਤੇ ਖੂਨ ਕੱਢਿਆ ਸੀ, ਸ਼ੂਗਰ ਟੈਸਟ ਕੀਤੀ ਸੀ। ਉਸ ਤੋਂ ਬਾਅਦ ਮੇਰੀ ਕੁੜੀ ਹੈ ਨਹੀਂ ਸੀ। ਮੈਂ ਇੱਥੇ ਬੈਠੀ, ਮੇਰੀ ਇੱਕ ਨਰਸ, ਮੈਂ ਦੀਦੀ ਮੈਂ ਟੈਸਟ ਕਰੀ, ਮੇਰੀ ਦੀਦੀ ਦੀ ਬੱਚੇ ਦੀ ਹਰਕਤ ਨਹੀਂ ਹੈਗੀ। ਉਹਨਾਂ ਨੇ ਦੁਬਾਰਾ ਕੀਤੀ, ਪਰਚੀ ਲਿਖਦੇ ਰਹੇ। ਮੈਂ ਦੋ ਵਾਰੀ ਕਿਹਾ, ਮੈਂ ਦੀਦੀ ਟੈਸਟ ਕਰ ਲਓ, ਮੈਂ ਨਹੀਂ ਕੀਆ, ਉਹਨਾਂ ਨੇ ਕਿਹਾ ਕੀਤੀ। ਫਿਰ ਮੈਂ ਅੰਦਰ ਗਈ ਆ, ਫਿਰ ਡਾਕਟਰ ਕਹਿੰਦਾ 2 ਮਿੰਟ ਰੁਕ ਜਾਓ, ਅੰਦਰ ਮਰੀਜ਼ ਹੈ। ਮੈਂ ਡਾਕਟਰ ਜੀ, ਮੇਰੀ ਬੇਟੀ ਲੱਗਦੀ ਨਹੀਂ ਹੈਗੀ, ਬੇਟੀ ਹੈਗੀ ਨਹੀਂ ਹੈਗੀ। ਫਿਰ ਜਦੋਂ ਨਰਸ ਖਾਲੀ ਹੋਏ ਨਾ, ਜਦੋਂ ਬੱਚੇ ਚਲ ਗਏ ਨੇ।
ਬੱਚੇ ਦਾ ਕੀ ਨਾਮ ਸੀ?
ਸਾਹਿਬਾ, 40 ਦਿਨ ਦੀ ਸੀ।
ਇਹ ਪਹਿਲਾ ਬੱਚਾ ਸੀ?
ਦੂਜਾ ਬੱਚਾ ਮੇਰਾ। ਪਹਿਲਾ ਬੱਚਾ ਉਹ ਵੀ ਚੱਲ ਗਿਆ ਹੈ, ਦੂਸਰਾ
ਸੁਣੀ, ਇਹਨਾਂ ਟੀਕਾ ਲਾਇਆ, ਕੀ ਦਵਾਈ ਦਿੱਤੀ ਇਹਨਾਂ ਨੇ?
ਵੀਰੇ, ਕੁਛ ਨਹੀਂ ਦਿੱਤਾ ਇਹਨਾਂ ਨੇ, ਬਸ ਟੀਕਾ ਲਾਇਆ,
ਥੋੜਾ ਜਿਹਾ ਧਿਆਨ ਉੱਪਰ ਐਵੀਡੈਂਸ ਨੇ।
ਉਹਨਾਂ ਦੀ ਕੁੜੀ ਹੋ ਗਈ।
ਤੇ ਹੁਣ ਕੀ ਮੰਗ ਕੀ ਹੈ, ਕੀ ਕਹਿ ਰਹੇ?
ਮੰਗ ਮੈਂ ਇਨਸਾਫ ਚਾਹੀਦਾ ਮੈਨੂੰ।
ਡਾਕਟਰ ਕੀ ਕਹਿ ਰਹੇ ਨੇ?
ਇਹ ਡਾਕਟਰ ਤਾਂ ਮੰਨਦੇ ਨਹੀਂ, ਗਲਤੀ ਨਹੀਂ ਮੰਨਦੇ ਪਏ।
ਮਾਮਲੇ ਦੀ ਸ਼ਿਕਾਇਤ ਨੂੰ ਦਿੱਤੀ ਹੈ?
ਮੌਕੇ ਤੇ ਪੁਲਿਸ ਆਈ ਹੈ?
ਹਾਂਜੀ, ਮੈਂ ਦੇਖ ਕੇ ਆਈ ਹਾਂ।
ਕਿਹੜੇ ਥਾਣੇ ਦਿੱਤੀ?
2 ਨੰਬਰ ਹੀ।
ਠੀਕ ਹੈ, ਪੁਲਿਸ ਆਈ ਹੋਈ ਮੌਕੇ ਤੇ?
ਹਾਂਜੀ, ਆਏ ਨੇ ਬਾਹਰ।
ਜੀ sir, your good name, sir?
Doctor GS Gulati.
Sir, ਅੱਜ ਤੁਹਾਡੇ ਹਸਪੀਟਲ 'ਚ ਜਿਹੜਾ ਇਨਸੀਡੈਂਟ ਹੋਇਆ, ਇਹ ਕੀ ਇਨਸੀਡੈਂਟ ਹੋਇਆ, ਕਿਹਦੇ ਨਾਲ ਹੋਇਆ, ਕਿੱਦਾਂ ਹੋਇਆ?
40 ਡੇਜ਼ ਦਾ ਬੱਚਾ ਸਾਡੇ ਕੋਲ ਆਇਆ ਸੀਗਾ। ਉਹਦੇ ਫੀਡ ਕੱਟ ਲੈ ਰਿਹਾ ਸੀਗਾ। ਜਦ ਫੀਡ ਕੱਟ ਹੋਇਆ, ਉਹਨੂੰ ਟੈਸਟ ਐਡਵਾਈਸ ਕੀਤੇ। ਉਹਨਾਂ ਨੇ ਕਿਹਾ ਅਸੀਂ ਟੈਸਟ ਕਰਾਉਣਾ, ਬਾਅਦ ਚ ਕਰਾਉਂਗੇ। ਉਹਨਾਂ ਨੂੰ ਦੱਸਿਆ ਕਿ ਟੈਸਟ ਕਰਾਉਣੇ ਜ਼ਰੂਰੀ ਹੈ, ਇਸ ਤੋਂ ਬਾਅਦ ਹੀ ਅਸੀਂ ਕੋਈ ਮੈਡੀਸਨ ਨਾਲ ਦੇ ਸਕਦੇ ਹਾਂ, ਬੱਚਾ ਠੀਕ ਨਹੀਂ ਲੱਗ ਰਿਹਾ। ਜਦ ਟੈਸਟ ਕਰਾਇਆ, ਉਸ ਵਿੱਚ ਇਨਫੈਕਸ਼ਨ 17,000 TLC ਆਇਆ ਸੀ ਉਹਦਾ, ਠੀਕ ਹੈ, ਤੇ ਉਹਨੂੰ ਕਿਹਾ ਗਿਆ ਕਿ ਬਈ ਬੱਚੇ ਨੂੰ ਵੱਡੇ ਸੈਂਟਰ ਲੈ ਕੇ ਜਾਣ ਦੀ ਲੋੜ ਹੈ। ਇਹ ਉਹਦੇ ਵਾਈਟਲਸ ਹੈ। ਜਦ ਸਾਡੇ ਕੋਲ ਆਇਆ, ਇਹ ਸਾਡੇ ਕੋਲ ਉਹਦਾ ਵੀਡੀਓ ਪ੍ਰੂਫ ਹੈਗਾ ਕਿ ਬੱਚਾ ਜਿੰਦਾ ਸੀਗਾ। ਸਾਡੇ ਕੋਲ ਜਿੰਦਾ ਗਿਆ ਬੱਚਾ। ਉੱਥੇ ਜਾ ਕੇ ਡਿਊਰਿੰਗ ਟ੍ਰਾਂਜੀਸ਼ਨ ਕੁਝ ਹੋਇਆ, ਉਹ ਮੈਂ ਕਹਿ ਨਹੀਂ ਸਕਦਾ ਸਰ। ਸਾਡੇ ਕੋਲ ਉਹ ਬੱਚਾ ਜਿੰਦਾ ਗਿਆ, ਉੱਥੇ ਜਾ ਕੇ ਉਹਨਾਂ ਨੇ ਡਿਕਲੇਅਰ ਡੈਡ ਕੀਤਾ ਹੈ। ਰਸਤੇ 'ਚ ਕੀ ਹੋਇਆ, ਸਾਨੂੰ ਪਤਾ ਨਹੀਂ ਸਰ।
ਸਰ, ਦੀਪ ਹਸਪੀਟਲ 'ਤੇ ਰੈਫਰ ਕੀਤਾ ਗਿਆ ਸੀ ਜਾਂ?
ਸਭ ਤੋਂ ਸੀਨੀਅਰ ਡਾਕਟਰ, ਡਾਕਟਰ ਬਲਦੀਪ ਹੈਗੇ ਲੁਧਿਆਣੇ ਸਭ ਤੋਂ, ਤਾਂ ਉਹਨਾਂ ਕੋਲ ਹੀ ਰੈਫਰ ਕੀਤਾ ਗਿਆ ਕਿਉਂਕਿ ਬੈਸਟ ਸੈਂਟਰ ਹੈ।
ਠੀਕ ਹੈ ਸਰ। ਸਰ, ਪਰ ਉਹਨਾਂ ਦਾ ਕਹਿਣਾ ਹੈ ਕਿ ਉਹ 1 ਘੰਟਾ ਪਹਿਲਾਂ ਹੀ ਬੱਚਾ ਮਰ ਚੁੱਕਾ ਸੀ।
ਇਹ ਕਿਤੇ ਨਹੀਂ ਲਿਖਿਆ ਸਰ। ਉੱਥੇ ਉਹਨਾਂ ਨੇ ਲਿਖਿਆ 3:09 ਮਿੰਟ ਤੇ ਡੈਥ ਹੋਈ ਹੈ। ਸਾਡੇ ਕੋਲੋਂ ਉਹ 2 ਵੱਜ ਕੇ ਹਾਂ, 37 ਮਿੰਟ ਤੇ ਸਾਡੇ ਕੋਲ ਚਲੇ ਗਏ ਸੀ।
ਠੀਕ ਹੈ ਸਰ। ਤੇ ਮਤਲਬ ਕਿ ਤੁਹਾਡੇ ਇੱਥੋਂ ਸਟਾਫ ਤੋਂ ਜਾਂ ਤੁਹਾਡੇ ਕਿਸੇ ਵੀ ਟੀਮ ਤੋਂ?
ਇੱਥੋਂ ਕੋਈ ਵੀ ਸੂਈ ਨਹੀਂ ਲਗਾਈ ਗਈ, ਕੁਝ ਨਹੀਂ ਕੀਤਾ ਗਿਆ। ਲੈਬ ਟੈਸਟ ਹੋਇਆ ਸੀ, ਲੈਬ 'ਚ ਜਾ ਕੇ ਹੋਇਆ ਸੀ, ਪਬਲਿਕ ਲੈਬੋਰਟਰੀ ਹੈ, ਉੱਥੇ ਟੈਸਟ ਹੋਇਆ ਸੀ। ਇੱਥੇ ਅਸੀਂ ਕੋਈ ਸੂਈ ਨਹੀਂ ਲਗਾਈ ਕਿਸੇ ਬੱਚੇ ਨੂੰ ਵੀ।
ਕਹਿਣਾ ਮਤਲਬ ਕਿ ਨੈਚੁਰਲ ਡੈਥ ਹੈ।
ਕੋਈ ਦਾਖਲ ਨਹੀਂ ਸੀਗਾ। ਇਨਫੈਕਸ਼ਨ ਕਰਕੇ ਵੀ ਹੋ ਸਕਦੀ ਹੈ ਜੀ, ਐਸਪੀਰੇਟ ਵੀ ਹੋ ਸਕਦਾ, ਉਹ ਤਾਂ ਸਾਨੂੰ ਪਤਾ ਨਹੀਂ ਉਹ ਡਿਊਰਿੰਗ ਟ੍ਰਾਂਜੀਸ਼ਨ ਕੀ ਹੋਇਆ। ਸਾਡੇ ਕੋਲੋਂ ਇੱਥੇ ਬੱਚਾ ਜਿਉਂਦਾ ਗਿਆ।
ਠੀਕ ਹੈ, ਔਰ ਜੋ ਤੁਹਾਡੀ
ਵਾਈਟਲਸ ਹੈ ਸਰ, ਉਹਨਾਂ ਕੋਲ ਪਰਚੀ ਪਈ ਹੈ, ਉੱਥੇ ਵਿੱਚ ਵਾਈਟਲਸ ਲਿਖੇ ਹੋਏ ਆਲਰੇਡੀ।
ਠੀਕ ਹੈ ਸਰ।
ਹਾਰਟ ਰੇਟ, ਸੈਚੂਰੇਸ਼ਨ ਸਭ ਕੁਝ ਲਿਖਿਆ ਹੋਇਆ ਸੀ।
ਠੀਕ ਹੈ ਸਰ। ਸਰ, ਜਿਹੜੇ ਪੇਰੈਂਟਸ ਉਹਦੇ ਬੱਚੇ ਦੇ ਇਲਜ਼ਾਮ ਲਗਾ ਰਹੇ ਨੇ?
ਸਰ, ਉਹਨਾਂ ਦੇ ਹੀ ਫੈਮਿਲੀ ਦੇ ਪਹਿਲਾਂ ਵੀ ਟਰੀਟ ਕੀਤੇ ਬੱਚੇ, ਉਹ ਤਾਂ ਹੀ ਸਾਡੇ ਕੋਲ ਇਹ ਲੈ ਕੇ ਆਏ ਸੀ ਬੱਚਾ। ਅਸੀਂ ਕਿਹਾ ਸਾਡੇ ਵੱਸ ਦਾ ਨਹੀਂ ਹੈਗਾ, ਵੱਡੇ ਸੈਂਟਰ ਲੈ ਕੇ ਜਾਣ ਦੀ ਲੋੜ ਹੈ। ਅਸੀਂ ਉਸੇ ਵੇਲੇ ਰੈਫਰ ਕਰਤਾ ਸੀ ਸਰ।
ਕੀ ਨਾਮ ਕੀ ਤੁਹਾਡਾ?
ਰਿੰਕੂ।
ਅੱਛਾ ਰਿੰਕੂ ਜੀ, ਹੋਇਆ ਕੀ ਹੈ?
ਇਹ ਭਾਜੀ ਲੈ ਕੇ ਆਏ, ਮੈਂ ਦੁਕਾਨ ਤੇ ਸੀ। ਮੈਨੂੰ ਫੋਨ ਆਇਆ ਦੀ ਹਸਪੀਟਲ ਪਹੁੰਚੋ, ਮੈਂ ਪਹੁੰਚ ਗਿਆ ਦੀ ਹਸਪੀਟਲ। ਦੀ ਹਸਪੀਟਲ ਪਹੁੰਚਿਆ, ਇਹਨੇ ਮੈਨੂੰ ਕਿਹਾ ਕੁੜੀ ਮੇਰੀ ਨਹੀਂ ਹੈਗੀ। ਮੈਂ ਕਿਉਂ, ਕੀ ਹੋਇਆ? ਗਰਾਟੇ ਦਾ। ਮੈਂ ਕਿਹਾ ਤੂੰ ਲੈ ਗਈ ਉੱਥੇ ਇਲਾਜ ਕਰਾ ਲਈ। ਕਹਿੰਦੀ ਮੈਨੂੰ ਉੱਥੇ ਡੈਥ ਕਹਤੇ ਇਹਨਾਂ ਨੇ ਮੈਨੂੰ ਕਿਹਾ।
ਠੀਕ ਹੈ। ਬੱਚੀ ਸੀ ਤੁਹਾਡੀ?
ਬੱਚੀ ਨਹੀਂ ਸੀ।
ਕਿੰਨੀ ਦੇਰ ਦੀ ਬੱਚੀ ਸੀ?
40 ਦਿਨ ਦੀ।
40 ਦਿਨ ਦੀ। ਹੋਇਆ ਕੀ ਸੀ?
ਵਾਪਸੀ ਕਹਿੰਦੇ।
ਇਨਫੈਕਸ਼ਨ ਕਹਿੰਦੇ ਹੋਇਆ।
ਸਰ, ਡਬਲ ਨਮੂਨੀਆ ਹੋਇਆ।